ਬੱਲੇ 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 ਬੱਲੇ।
ਓਏ ਝੂਟੇ ਮਾਟ
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਵੀਰਾ ਸਰਹਾਲੀ ਵਾਲਾ, ਜਿੰਨੇ ਟੱਚ ਲਾਉਂਦਾ ਓਨੇ ਜੱਫੇ ਪਾਉਂਦਾ, ਜਿੰਨੇ ਟੱਚ ਲਾਉਂਦਾ। ਆਹ ਦੇਖਾਂਗੇ ਸਾਹਮਣੇ ਫਰੰਦੀਪੁਰੀਆ ਤੇ ਦੇਖਾਂਗੇ ਸਾਹਮਣੇ ਬੜਾ ਵਾਲਾ ਪਹਿਲਾ ਜੱਫਾ 5000 5000 5000 ਚੋਹਲਾ ਸਾਹਿਬ ਵਾਲਾ ਅਰਸ਼ ਮੇਰੇ ਵੀਰੋ, ਬੱਲੇ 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 ਬੱਲੇ। ਸੁਰ ਸਿੰਘ ਪਿੰਡ ਵਾਲਾ ਪ੍ਰਭਾ ਤੇ ਇੱਕੋ ਜਿਹੇ ਸਰੀਰ, ਇੱਕੋ ਜਿਹੀ ਉਮਰਾਂ, ਹੁਣ ਭਿੜਿਆ ਸਾਹਣ, ਹੁਣ ਹੋਈ ਆ ਬੱਲੇ ਬੱਲੇ ਭੁੱਚਰ ਪਿੰਡ ਦੇ ਮਹਾਨ ਕਬੱਡੀ ਖਿਡਾਰੀ ਆਏ ਆ ਤੇ ਸੋਨੀ ਛੰਨਾ ਵਾਲਾ ਵੀ ਅੱਜ ਅਪਡੇਟ ਕਰੂਗਾ, ਜਿਹਦਾ ਯਾਰ ਗੋਲਟੀ ਕਹਿੰਦੇ ਫੌਜੀ ਵੀ ਲਾਈਵ ਜੁੜਿਆ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਡੇ ਜੱਗ ਵੀਰ ਹੋਣੀ ਅਮਰੀਕਾ ਤੋਂ ਬੜੀ ਸਪੋਰਟ ਹੈ ਵੱਡੇ ਵੀਰ ਹੋਣਾ ਦਾ, ਵਿਸ਼ੇਸ਼ ਤੌਰ ਤੇ ਸ਼ੇਰੇ ਭੁੱਚਰ ਹੋਣਾ ਦਾ ਇੰਗਲੈਂਡ ਤੋਂ ਵੱਡਾ ਮਾਣ ਪਿਆਰੇ ਨਾਲ ਪੰਜਾਬੀ ਬੋਲਾਂ ਲਈ ਭੇਜਿਆ ਹੈ।
ਲੋਕਾਂ ਤੋਂ ਪਹਿਲੀ ਰੇਡ ਪੈ ਗਈ, ਲਖਵੀਰ ਆ ਜਾ ਉੱਥੇ।
ਆਓ ਬਘੇਲੇ ਭਲਵਾਨ ਦਾ ਚੇਲਾ, ਪਹਿਲੀ ਰੇਡ ਸੁਰ ਸਿੰਘ ਪਿੰਡ ਵਾਲਾ ਭੀਮ ਖੇਡ ਦੇ ਮੈਦਾਨ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਆ ਕਹਿੰਦੇ ਚੋਹਲਾ ਸਾਹਿਬ ਵਾਲਾ, ਇਹ ਚੋਹਲਾ ਸਾਹਿਬ ਵਾਲਾ ਜੱਗੂ ਹੈ ਮੇਰੇ ਵੀਰੋ। ਦੇਖਾਂਗੇ ਸਾਹਮਣੇ ਪਹਿਲਾ ਡੇਢ ਵਾਲਾ ਅੰਕ ਰੇਡਰ ਦੇ ਖਾਤੇ ਤੇ ਜਾਫੀ ਦੇ ਖਾਤੇ ਜੁੜੇਗਾ। ਉਹ ਬਣਾਈ ਹੋਈ ਹੈ ਵੀਰਾ ਕਹਿੰਦੇ ਸਰਹਾਲੀ ਵਾਲਾ ਵੀ ਤਿਆਰ ਬਰ ਤਿਆਰ ਹੈ। ਸੀਚੇ ਵਾਲੀਆਂ ਭਰਾਵਾਂ ਦੀ ਜੋੜੀ ਮੇਰੇ ਵੀਰੋ ਐਨ ਕੰਨਿਆਂ ਤੇ ਲੱਗੀ ਹੋਈ ਹੈ। ਅੱਜ ਭੁੱਚਰ ਪਿੰਡ ਹੈ, ਵੱਡਾ ਇਕੱਠ ਹੈ। ਦੇਖਾਂਗੇ ਸਾਹਮਣੇ ਬੱਲੇ ਬੱਲੇ ਕੌਣ ਕਰਵਾਵੇਗਾ। ਆਹ ਕਹਿੰਦੇ ਸੀਚੇ ਵਾਲੀ ਆ ਗੁਰਵਿੰਦਰ, ਪਰ ਦੇਖਾਂਗੇ ਸਾਹਮਣੇ ਓਏ ਉਹ ਮਾਝ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਜ਼ੋਰਦਾਰ ਇੱਕ ਵਾਰੀ ਮਾਰ ਕੇ ਦੱਸਿਓ। ਅਗਲੀ ਲੇਰ
ਇਹ ਕਹਿੰਦੇ ਯੂਰਪ ਦੀਆਂ 26 ਕੰਟਰੀਆਂ ਘੁੰਮ ਆਇਆ। ਆਓ ਜਿਹਨੇ ਕਹਿੰਦੇ ਕਰ ਲਿਆ ਆਪਣੇ ਰੱਬ ਨੂੰ ਯਾਦ, ਇਸ ਵੇਲੇ ਕਹਿੰਦੇ ਸਿੱਖ ਸਰਦਾਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਰੱਬ ਸੰਧੂ ਕਹਿੰਦੇ ਖੜਾ ਹੈ, ਨਾਲ ਕਹਿੰਦੇ ਜੱਗੂ ਹੈ ਚੋਹਲਾ ਸਾਹਿਬ ਵਾਲਾ ਤੇ ਨਿਊਜ਼ੀਲੈਂਡ ਖੇਡ ਆਇਆ ਇੱਕਮ, ਪਰ ਸਾਹਮਣੇ ਟੱਕਰ ਉਹ ਸ਼ੇਰਾ ਵੀ ਆਇਆ। ਜਮਾਨਪੁਰੀਏ ਗਿੰਦੇ ਦਾ ਧੰਨਵਾਦ ਕਰਾਂਗੇ। ਮਲਕੀਤ ਕਹਿੰਦੇ ਡੇਰੇ ਬਾਬੇ ਨਾਨਕ ਵਾਲਾ ਰਹਿੰਦਾ ਕਹਿੰਦੇ ਕੁਵੈਤ ਦੇ ਵਿੱਚ, ਵੱਡੇ ਵੀਰ ਦਾ ਸਤਿਕਾਰ ਹੈ। ਤੇ ਝਰਮਲ ਸਿੰਘ ਜੀ ਪੀਏ ਸਾਹਿਬ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ। ਤੇ ਲਾਲੀ ਕਹਿੰਦੇ ਬੋਪਾ ਰੱਬ ਪਿੰਡ ਵੱਲੋਂ ਔਰ ਆਪਣੇ ਵੱਡੇ ਭਰਾ ਵੱਲੋਂ ਔਰ ਆਪਣੇ ਵੱਲੋਂ ਮੈਂ ਸਤਿਕਾਰ ਕਰੂੰਗਾ। ਧੰਨਵਾਦ ਨੇ। ਸਿੱਖ ਸਰਦਾਰ ਦੀ ਰੇਡ ਵੱਢਿਆ ਜਾਂ ਉੱਥੇ।
ਆਓ ਦੇਖਾਂਗੇ ਆ ਵਾਲਾ ਮੇਰੇ ਵੀਰੋ ਪੰਘਾਲੇ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਆ। ਆਇਆ ਪਤਾਪੁਰੀਆ ਏਕਮ, ਕਹਿ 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 ਕੇ ਜੱਫੇ ਲਾਉਣ ਦਾ ਦਮ ਰੱਖਦਾ, ਪਰ ਮੁੰਡਾ ਹੱਥਾਂ ਚ। ਦੇਖਾਂਗੇ ਤੂਫਾਨ ਦੀ ਰੇਡ ਪੈ ਰਹੀ ਹੈ। ਗੁਰਵਿੰਦਰ ਤਿਆਰ ਹੈ ਸੀਚੇ ਵਾਲੀਆ, ਲੱਭੂ ਸੀਚੇ ਵਾਲਾ ਤਿਆਰ ਬਰ ਤਿਆਰ ਹੈ। ਆਓ ਦੇਖਾਂਗੇ ਮੇਰੇ ਵੀਰੋ ਲੱਭੂ ਹੈ ਇਹਦਾ ਸੀਚੇਵਾਲ ਪਿੰਡ ਹੈ। ਬੱਲੇ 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 ਬੱਲੇ। ਲੈਂਡ ਤੋਂ ਮੁੰਡਾ ਭਲਵਾਨਾਂ ਦਾ ਸ਼ੇਰਾ ਵੇਂਦਾ ਹੋਵੇਗਾ ਤੇ ਜਗਵੀਰ ਭੁੱਚਰ ਪਿੰਡ ਵਾਲਾ ਅਮਰੀਕਾ ਤੋਂ ਵੇਂਦਾ ਹੋਵੇਗਾ। ਬੜਾ ਪਿਆਰ ਹੈ ਫਰੰਦੀਪੁਰੀਏ ਗੋਪੀ ਨਾਲ। ਆਹ ਦੇਖਾਂਗੇ ਸਾਹਮਣੇ ਪਤਾਪੁਰੀਆ ਤੇ ਤੇਜਵੀਰ ਧੁੰਨਾ ਵਾਲਾ ਮੇਰੇ ਵੀਰੋ। ਤੇ ਕਾਕਾ ਜੀ ਕਹਿੰਦੇ ਵੀ ਸ਼ੁਰੂ ਤੱਕ ਖੇਡਦੇ ਰਹਿਣਗੇ, ਬਾਬੇ ਦੀ ਮਿਹਰ ਹੈ। ਜੋਬਨ ਆ ਗਿਆ ਚੋਲੇ ਵਾਲਾ, ਸਿੱਧੇ ਕਰੀ ਗੱਲ।
ਲਓ ਸਾਹਮਣੇ ਕਹਿੰਦੇ ਲਾਂਡੀਆਂ ਜੀਪਾਂ ਦਾ ਜੇਤੂ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅਰਸ਼ ਕਹਿੰਦੇ ਇੱਕ ਸਾਈਡ ਤੇ ਖੜਾ ਹੈ, ਆਸਟ੍ਰੇਲੀਆ ਤਗੜਾ ਖੇਡ ਆਇਆ ਹੈ, ਪਰ ਸਾਹਮਣੇ ਹੈ ਓਰੀਸਾ ਬਾਜੀ ਦਾ ਕਹਿੰਦੇ ਵੱਡਾ ਮਾਲਣ ਤੇ ਸਾਡੀ ਮਾਂ ਖੇਡ ਕਬੱਡੀ ਦਾ ਕਹਿੰਦੇ ਵੱਡਾ ਰੈਫਰੀ ਵੀ ਹੈ ਦਿਲੋਂ ਦਬਾਵਾਂ ਨੇ। ਪਰ ਸਾਹਮਣੇ ਇਸ ਵੇਲੇ ਭੰਗਾਲੇ ਵਾਲਾ ਸੁੱਖ ਕਰਦਾ ਟਰਾਈ, ਵੱਡਾ ਜੱਫਾ ਲਾਉਂਦਾ ਕਰਦਾ ਹੋਇਆ ਯਤਨ ਤੇ ਗੋਰਾ ਗੜਾ ਤੇ ਨਾਲ ਸਾਡਾ ਅਜੇ ਪਾਲ ਆਇਆ ਵੱਡੇ ਵੀਰ ਨੇ। ਕੀੜੀ ਵਾਲੇ ਕਹਿੰਦੇ ਸਾਬੇ ਦੀ ਰੇਡ ਹੈ।
ਆਓ ਕੀੜੀ ਵਾਲਾ ਸਾਬੀ ਮੇਰੇ ਖੇਡ ਦੇ ਮੈਦਾਨ ਦੇ ਵਿੱਚ ਚਾਰ ਤਿਆਰ ਬਾਰ ਤਿਆਰ ਨੇ। ਟਹਿਲ ਸਿੰਘ ਗਿੱਲ ਦਾ ਬੇਟਾ ਵੀ ਮੇਰੇ ਵੀਰੋ ਕੰਨੀ ਤੇ ਲੱਗ ਗਿਆ ਹੈ। ਦੂਜੇ ਬੰਨੇ ਸਰਦਾਰ ਕੁਲਵੰਤ ਸਿੰਘ ਦਾ ਬੇਟਾ ਤਿਆਰ ਬਾਰ ਤਿਆਰ ਹੈ, ਪਰ ਆ ਤਜਰਬੇਕਾਰ ਹੈ। ਪਰ ਦੂਜੇ ਬੰਨੇ ਸਾਬੀ ਕੀੜੀ ਅਫਗਾਨ। ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਆਹ ਕਹਿੰਦੇ ਧਰਮ ਸਿੰਘ ਸਰਪੰਚ ਦਾ ਬੇਟਾ ਮੇਰੇ ਵੀਰੋ ਖੇਡ ਮੈਦਾਨ ਵਿੱਚ ਮੇਰੇ ਵੀਰੋ ਚੰਬੇ ਘੜਕੇ ਪਿੰਡ ਵਾਲਾ ਰੇਸ਼ਮ ਕਬੱਡੀ ਕਬੱਡੀ ਕਰਦਾ ਹੋਇਆ ਸੁਰ ਸਿੰਘ ਪਿੰਡ ਵਾਲਾ ਪ੍ਰਭਾ ਤੇ ਇੱਕੋ ਜਿਹੇ ਸਰੀਰ ਇੱਕੋ ਜਿਹੀ ਉਮਰਾਂ, ਹੁਣ ਭਿੜਿਆ ਸਾਹਣ, ਹੁਣ ਹੋਈ ਆ ਬੱਲੇ ਬੱਲੇ। ਭੁੱਚਰ ਪਿੰਡ ਹੈ, ਇਕੱਠ ਵੱਡਾ ਦੇਖਾਂਗੇ ਸਾਹਮਣੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਚੋਲੇ ਵਾਲਾ ਇੰਦਰਜੀਤ ਆ ਗਿਆ, ਕਰੇ ਗੱਲ।
ਲਓ ਸਾਹਮਣੇ ਕਹਿੰਦੇ ਚੋਲਾ ਸਾਹਿਬ ਦੀ ਧਰਤੀ, ਕਰਮਾਂ ਤੇ ਭਾਗਾਂ ਵਾਲੀ ਧਰਤੀ, ਪਰ ਸਾਹਮਣੇ
ਸੋਨੀ ਬਾਠਲਾ ਜੀ ਰਹਿੰਦੇ ਆ। ਵੱਡਾ ਪ੍ਰਮੋਟਰ ਸ਼ੇਰਾ ਵੀ ਲਾਹੌਰੀ ਮਾਲ ਵਾਲਾ ਪੁੱਜਿਆ ਹੋਇਆ ਹੈ, ਨਾਲ ਲਾਲੀ ਸਰਪੰਚ ਜੀ ਆਇਆ, ਇੱਕ ਦਿਲਦਾਰ ਬੰਦਾ, ਕਬੱਡੀ ਨੂੰ ਵੱਡੀ ਸਪੋਰਟ ਹੈ ਵੱਡੇ ਭਰਾਵਾਂ ਦੀ। ਆਓ ਜੱਗੂ ਹੈ ਮੇਰੇ ਵੀਰੋ ਸੈਦੋਵਾਲ ਪਿੰਡ ਵਾਲਾ, ਜਦੋਂ ਅਰਸ਼ ਨੇ ਜੱਫਾ ਲਾਇਆ ਤਾੜੀਆਂ ਮਹੂਰੇ ਵੱਜਣੀਆਂ। ਇਹ ਆਸਟ੍ਰੇਲੀਆ ਦੇ ਕਹਿੰਦੇ ਮੇਰੇ ਵੀਰੋ ਪਰਥ ਤੋਂ ਆਇਆ ਹੋਇਆ ਇਹ ਸਰਹਾਲੀ ਵਾਲਾ ਵੀਰਾ, ਇਹਨੇ ਕਹਿ ਕਹਿ ਕੇ ਜੱਫੇ ਆਸਟ੍ਰੇਲੀਆ ਵਿੱਚ ਲਾਏ ਹੈ। ਸੁੱਖਾ ਪੰਜਾਬ ਮੋਟਰ ਵਾਲਾ ਜਿਹਦਾ ਤਿੰਮੋਵਾਲ ਪਿੰਡ ਹੈ, ਆਓ ਕਹਿੰਦੇ ਵੱਡਾ ਪ੍ਰਮੋਟਰ, ਵੱਡਾ ਮਾਣ ਹੈ।
ਤੇਰੀ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਾਨਾ ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਵਾਂਗੇ ਗਾਨੀ ਤੇਰੀ ਦੇ ਮਣ ਕੇ ਨਹੀਂ ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਸੱਜਰੇ ਸ਼ਰੀਕ ਤੇਰੇ ਬਣ ਕੇ। ਆਹ ਕਹਿੰਦੇ ਭੀਮ ਹੈ ਸੁਰ ਸਿੰਘ ਪਿੰਡ ਵਾਲਾ, ਜਦੋਂ ਇੰਗਲੈਂਡ ਗਿਆ ਬਹੁਤ ਤਗੜਾ ਖੇਡ ਕੇ ਆਇਆ, ਪਰ ਹੁਣ ਦੇਖਾਂਗੇ ਸਾਹਮਣੇ ਪੰਘਾਲੇ ਵਾਲੇ ਠਾ ਤਾੜੀਆਂ, ਤਾੜੀਆਂ ਤੇ ਤਾੜੀਆਂ, ਠਾ ਤਾੜੀਆਂ। ਅਗਲੀ ਰੇਡ ਲਵ ਦੀ, ਛਿੰਦੇ ਕਰੀ ਗੱਲ।
ਲਓ ਲਵ ਰੇਡ ਪਾਉਣ ਲਈ ਵਧਿਆ ਹੋਇਆ ਹੈ, ਰੇਡਾਂ ਪੈਂਦੀਆਂ ਜੱਫੇ ਲੱਗਦੇ ਐ। ਬਹਿ ਜਾਓ, ਬਹਿ ਜਾਓ ਭਰਾ ਬਣ ਕੇ ਬਹਿ ਜਾਓ। ਕਹਿੰਦੇ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਚੱਲ ਮੇਲੇ ਨੂੰ ਚੱਲੀਏ ਪਾਲਾ ਗੇਰ ਤੂੰ ਗੱਡੀ ਦਾ, ਵਿੱਚ ਭੁੱਚਰ ਦੇ ਮੇਲਾ ਲੱਗਾ, ਮੇਲਾ ਮਾ ਖੇਡ ਕਬੱਡੀ ਦਾ। ਅੱਜ ਕਹਿੰਦੇ ਚੰਨੇ ਪ੍ਰਧਾਨ ਦੇ ਪਿੰਡ ਰੌਣਕਾਂ ਲੱਗੀਆਂ। ਆਓ ਖੜਾ ਵੱਡਾ ਭਰਾ ਬਿੱਟੂ ਚੋਲਾ ਸਾਹਿਬ ਦੇ ਕਹਿੰਦੇ ਅਰਸ਼ ਦੇ ਮਾਣ ਕਰਦਾ ਵੱਡਾ ਵੀਰ ਨੇ, ਨਾਲ ਸਾਡਾ ਹੈਪੀ ਮੋਟਾ ਤੇ ਬਾਬਾ ਨੇ, ਪਰ ਇਧਰਲੇ ਪਾਸੇ
ਇਹ ਸੀਚੇ ਵਾਲੇ ਦੀ ਮਿਹਰ ਹੈ। ਇਸੇ ਤਰ੍ਹਾਂ 16 ਤਰੀਕ ਨੂੰ ਪੰਡੋਰੀ ਰਵਾਨੇ ਵਿੱਚ ਬਾਬੇ ਦੀ ਮਿਹਰ ਨਾਲ ਬਾਬਾ ਹੁਦਾਲਾ ਸਾਹਿਬ ਦਾ ਮੇਲਾ, ਪਰ ਫਰੰਦੀਪੁਰੀਆ, ਫਰੰਦੀਪੁਰੀਆ ਹੋ ਗਿਆ ਬਾਪੂ ਸਰਦੂਲ ਸਿੰਘ ਮੱਲੀ ਦਾ ਮੇਰੇ ਵੀਰਿਓ ਬੇਟਾ ਫਰੰਦੀਪੁਰੀਆ ਗੋਪੀ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ। ਪਰ ਆ ਕਹਿੰਦੇ ਜੁਗਰਾਜ ਹੈ ਕੋਟ ਬੁੱਢੇ ਵਾਲਾ। ਦੁਨੀਆ ਦੇ ਚਾਰ ਮਹਾਰਥੀ ਤਿਆਰ ਬਰ ਤਿਆਰ ਹੈ, ਪਰ ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਊਗਾ। ਇਹ ਕਹਿੰਦੇ ਚੋਲੇ ਵਾਲਾ ਅਰਸ਼, ਓਏ ਚੋਲੇ ਵਾਲਾ ਹਰਖ ਗਿਆ, ਓਏ ਚੋਲੇ ਵਾਲਾ ਬੱਲੇ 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 ਬੱਲੇ।
ਪਕੜੇ ਪਕੜੇ ਇੱਥੇ ਰੱਖ।
ਵਾਲਾ ਮੈਚ ਦਾ ਮੈਚ ਹੀ ਸਿਰੇ ਦਾ ਹੋ ਰਿਹਾ ਮੇਰੇ ਵੀਰੋ। ਭੁੱਚਰ ਵਾਲਿਆਂ ਨੇ ਕਹਿੰਦੇ ਐਨ ਮਨ ਖੁਸ਼ ਕਰ ਦਿੱਤਾ। ਆ ਪਤਾਪੁਰੀਆ, ਆ ਪਤਾਪੁਰੀਆ, ਪਤਾਪੁਰੀਆ, ਦੇਖਾਂਗੇ ਸਾਹਮਣੇ ਫਰੰਦੀਪੁਰੀਆ ਗੋਪੀ ਦਾ ਚੇਲਾ ਯਤਨ ਕਰ ਰਿਹਾ ਪੁਆਇੰਟ।
ਲਓ ਚੋਲਾ ਸਾਹਿਬ ਵਾਲਾ ਕਹਿੰਦੇ ਜੋਬਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ ਕਿ ਰੁਤਬਾ ਤਾਂ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋਈ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲਗਾਤਾ ਪੁਲਾਂ ਥੱਲੋਂ, ਇਹ ਤਾਂ ਡਵੇਂ ਮਜਾਣ ਦਾ ਨੰਗਲ ਦਾ। ਆਹ ਚੋਲੇ ਵਾਲਾ ਕਹਿੰਦੇ ਥੱਬੇ ਥੱਬੇ ਦੇ ਪੱਟਾਂ ਦਾ ਮਾਲਕ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਕੋਈ ਆਸਟ੍ਰੇਲੀਆ ਖੇਡ ਆਇਆ, ਕੋਈ ਕੈਨੇਡਾ, ਕੋਈ ਅਮਰੀਕਾ, ਤੇ ਆਹ ਕਹਿੰਦੇ ਪੱਕੇ ਤੌਰ ਤੇ ਰਹਿੰਦਾ ਆਸਟ੍ਰੇਲੀਆ 'ਚ। ਆਹ ਸਰਿਆਲੀ ਵਾਲਾ ਕਹਿੰਦੇ ਵੀਰਾ ਤੁੰਨ ਕੇ ਜੱਫਾ ਲਾ ਗਿਆ। ਲਖਬੀਰ ਇੱਧਰ ਕੌਣ ਆ ਗਿਆ?
ਇਹ ਗੋਰਾ ਆ ਗਿਆ ਰਾਜੋ ਕੇ ਪਿੰਡ ਵਾਲਾ, ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ ਆ ਫੜਨੀ ਮਾਏ ਪੂਣੀਆਂ। ਮੈਨੂੰ ਗੁਰਦੇਵ ਸਿੰਘ ਜੀ ਸ਼ਿੰਦੇ ਦੇ ਫਾਦਰ ਸਾਹਿਬ ਬਹੁਤ ਵੱਡਾ ਪਿਆਰ ਇਹਨਾਂ ਪੰਜਾਬੀ ਮਾਂ ਬੋਲੀ ਦੇ ਕੇ ਆਏ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿੰਨੇ ਵੀ ਸਤਿਕਾਰਯੋਗ ਭਰਾ ਆਏ ਹੋਏ ਆ, ਸਾਰਿਆਂ ਵੱਡਿਆਂ ਭਰਾਵਾਂ ਦਾ ਧੰਨਵਾਦ। ਪਰ ਆਹ ਦੇਖਾਂਗੇ ਸਭ ਹੀ ਆ ਕੀੜੀ ਅਫਗਾਨਾ ਵਾਲਾ, ਦੂਜੇ ਬੰਨੇ ਸੀਚੇ ਵਾਲੀਆ, ਸੀਤੇ ਵਾਲੀਆ, ਲੱਭੂ ਸੀਤੇ ਵਾਲੀਆ, ਦੂਜੇ ਬੰਨੇ ਦੇਖਾਂਗੇ ਸਾਹਮਣੇ ਮੁੰਡੇ ਚਿੱਟੀਆਂ ਨਿੱਕਰਾਂ ਵਾਲਾ। ਬੱਲੇ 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 ਬੱਲੇ, ਆਹ ਸਿਰਾ ਕਰ ਗਿਆ। ਪਰ ਦੇਖਾਂਗੇ ਬਾਹਲਾ ਜ਼ੋਰ ਲਾ ਲਿਆ। ਲੈ ਵੀ ਸੀਤੇ ਵਾਲੀਆ, ਸਾਬੀ ਹੈ ਹੀ ਬਾਹਲਾ ਤਗੜਾ ਹੈ, ਉਹਨੇ ਭੱਜ ਜਾਣਾ, ਪਰ ਦੇਖਾਂਗੇ ਸ਼ਿੰਦਿਆ ਇੱਧਰ ਦੇਖ ਕੀ ਹੋ ਗਿਆ।
ਓਏ ਇੱਧਰ ਕੀ ਹੋ ਗਿਆ? ਜੀਤ ਚੋਲਾ ਸਾਹਿਬ ਵਾਲਾ ਮਿੱਠਿਆ ਪਿੱਛੇ ਹਟ ਜਾ ਭਰਾ ਬਣ ਕੇ। ਲਓ ਸਾਹਮਣੇ ਇੰਦਰਜੀਤ ਕਬੱਡੀ ਪਾ ਰਿਹਾ ਹੈ। ਇਸ ਕੰਨੀ ਦੇ ਕਹਿੰਦੇ ਚੋਲਾ ਸਾਹਿਬ ਵਾਲਾ, ਇੱਕ ਕੰਨੀ ਤੇ ਕਹਿੰਦੇ ਓਏ ਭੂਰੇ ਵਾਲਾ ਪੁਰਾਣਾ ਪਾਪੀ ਅਖਵਾਉਂਦਾ।
ਆਹ ਕਹਿੰਦੇ ਆਸਟ੍ਰੇਲੀਆ ਵਾਲਿਆ ਬਾਬੇ ਦੀ ਮਿਹਰ ਹੈ, ਕਬੱਡੀ ਏਦਾਂ ਦੀ ਹੋ ਗਈ ਹੈ, ਕਦੀ ਆਸਟ੍ਰੇਲੀਆ, ਕਦੀ ਅਮਰੀਕਾ, ਕਦੀ ਨਿਊਜ਼ੀਲੈਂਡ, ਕਦੀ ਮੇਰੇ ਵੀਰੋ ਇੰਗਲੈਂਡ, ਕਦੀ ਮਾਝੇ, ਕਦੀ ਦੁਆਬੇ, ਕਦੀ ਮਾਲਵੇ।
ਪਰ
ਆਓ ਦੇਖਾਂਗੇ ਸਾਹਮਣੇ ਕਬੱਡੀ, ਸੁਰ ਸਿੰਘੀਆ ਭੀਮ ਹੈ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ ਜੱਗੂ ਹੈ ਮੇਰੇ ਵੀਰੋ। ਕਰ ਰਿਹਾ ਕਹਿੰਦੇ ਜੱਗੂ ਦੀ ਖੇਡ ਉੱਤੇ। ਆ ਜੱਗੂ ਸੈਦੋ ਵਾਲੀ ਆਏ ਖੇਡ ਮੈਦਾਨ ਵਿੱਚ। ਰੈਂਬੋ ਵੀ ਭਰਾ ਸਾਡਾ ਕਹਿੰਦੇ ਥੋੜਾ ਕੰਮ ਪੈ ਗਿਆ, ਚਲੇ ਗਿਆ ਹੈ। ਵੱਡੇ ਭਰਾ ਦਾ ਵੀ ਧੰਨਵਾਦ ਕਰਾਂਗੇ। ਆ ਜੱਗੂ ਹੈ ਮੇਰੇ ਵੀਰੋ, ਜਿਹੜੇ ਕਪੂਰਥਲੇ ਤੋਂ ਆਇਆ ਹੋਇਆ ਹੈ। ਪਰ ਦੇਖਾਂਗੇ ਸਾਹਮਣੇ ਮਾਝੇ ਵਾਲੇ ਚਾਰ ਨੇ, ਆ ਵੀ ਕਪੂਰਥਲੀਆ, ਆ ਵੀ ਕਪੂਰਥਲੀਆ, ਦੂਜਾ ਵੀ ਕਪੂਰਥਲੇ ਨੂੰ ਸਾਰੇ ਗੁਰਸੇਵਕ ਹੋਣੀ ਆਏ ਹੋਏ ਆ। ਤੇਜਵੀਰ ਰੰਧਾਵੇ ਹੋਣਾ ਵੱਲੋਂ ਵੱਡਾ ਮੇਰੇ ਵੀਰੋ ਸੱਦਾ। ਇਸੇ ਦੋਵੇਂ ਟੀਮਾਂ ਫਰੰਦੀਪੁਰ ਤੇ ਘਰਿਆਲੇ ਦੀ ਟੀਮ ਹੋਵੇਗੀ, ਇਹ ਟੀਮਾਂ ਦਾ ਮੈਚ ਹੋਵੇਗਾ, ਉੱਥੇ ਵੀ ਪੁੱਜ ਜਾਇਓ। ਪਰ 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 ਬੱਲੇ ਬੱਲੇ ਏਕਮ ਪਤਾਪੁਰੀਆ ਤੇ ਤਾਬਾ।
ਲਓ ਸਾਹਮਣੇ ਕਹਿੰਦੇ ਸੁਖਮਨ ਇਸ ਵੇਲੇ ਬਿਆਸ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅਸੀਂ ਸਤਿਕਾਰ ਕਰਾਂਗੇ। ਚੰਨਾ ਪ੍ਰਧਾਨ ਵੀ ਅੱਜ ਬਾਹਲਾ ਫੱਬਦਾ ਪੱਗ ਬੰਨ ਕੇ ਦਿਲੋਂ ਦਬਾਵਾਂ ਨੇ। ਆਓ ਨਿਸ਼ਾਨ ਢਿੱਲੋਂ ਖੜਾ ਹੈ। 18 19 ਨੂੰ ਕਹਿੰਦੇ ਗੱਗੋ ਵਿੱਚ ਭਮੱਕੜ ਨਿਕਲਨੇ ਆ। ਦਿਲੋਂ ਦਬਾਵਾਂ ਨੇ ਤੇ ਪੀਜ਼ਿਆਂ ਦਾ ਲੰਗਰ ਵਿਸ਼ੇੜ ਭਲਵਾਨ ਦੀ ਤੇ ਬੋਲ ਸਾਡੇ ਵਾਲੇ ਝੋਟੇ ਬੁਲਾਰੇ ਦੇ।
ਆਓ ਦੇਖਾਂਗੇ ਸਾਹਮਣੇ ਅਮਰ ਪੰਘਾਲੇ ਵਾਲਾ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸੁੱਖ ਵੀ ਤਿਆਰ ਵਰ ਤਿਆਰ ਹੈ ਪੰਘਾਲੇ ਵਾਲਾ, ਏਕਮ ਵੀ ਪਤਾਪੁਰੀਆ ਤਿਆਰ ਹੈ, ਏਕਮ ਪਤਾਪੁਰੇ ਵਾਲਾ। ਦੇਖਾਂਗੇ ਸਾਹਮਣੇ ਬੱਲੇ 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 ਬੱਲੇ। ਇਹ ਕਹਿੰਦੇ ਫਰੰਦੀਪੁਰੀਏ ਗੋਪੀ ਦਾ ਚੇਲਾ ਲੈਬਰਾ ਮੇਲਾ, ਬੱਲੇ ਬੱਲੇ ਭੁੱਚਰ ਪਿੰਡ ਦੀ ਧਰਤੀ ਤੇ ਮੇਰੇ ਵੀਰੋ ਸਾਣ ਪਿੜ ਗਿਆ। ਆਹ ਦੇਖਾਂਗੇ ਸਾਹਮਣੇ ਟੱਕਰ ਤੇ ਚੱਕਰ ਕਿਤੇ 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 ਹੁੰਦੇ ਆ। ਉਹ ਬਾਈ ਜੱਫਾ ਕਿਦਾਂ ਦਾ।
ਐਂਡ ਤਾੜੀਆਂ ਵੱਜ ਗਈਆਂ, ਸੰਗਤ ਨਜ਼ਾਰਾ ਲੈ ਗਈ ਹੈ। ਅੱਜ ਜੱਗ ਖੁਸ਼ ਹੈ, ਰੱਬ ਖੁਸ਼ ਹੈ ਤੇ ਬਾਬਾ ਰਜਾਣਾ ਸ਼ਾਹ ਜੀ ਖੁਸ਼ ਹੋਣੇ ਹੈ। ਅਸੀਂ ਸਭਨਾਂ ਦਾ ਧੰਨਵਾਦ ਕਰਾਂਗੇ। ਇੱਧਰ ਸਾਡਾ ਮੋਹਿਤ ਹੈ ਵੱਡਾ ਭਰਾ, ਪਰ ਸਾਹਮਣੇ ਇੱਥੇ ਰੱਖਿਆ ਗਿਆ ਤੇਜਪਾਲ ਤੇਜਵੀਰ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇੱਧਰ ਮੋਹਿਤ ਆਇਆ ਹੈ ਖਾਖੀ ਸ਼ਾਹ ਦੇ ਕਹਿੰਦੇ ਵੱਡੇ ਭਰਾ ਨੂੰ ਵੱਡੇ ਮੋਟਰਸਾਈਕਲ ਦੇ ਨਾਲ, ਖਾਖੀ ਸ਼ਾਹ ਦੇ ਵੱਡੇ ਮੇਲੇ ਤੇ ਵੱਡੇ ਮੋਟਰਸਾਈਕਲਾਂ ਨਾਲ ਵੱਡਾ ਸਨਮਾਨ। ਪਰ ਸਾਹਮਣੇ ਇਸ ਵੇਲੇ ਮੇਰੇ ਖਿਆਲ ਭੰਗਾਲੇ ਵਾਲਾ ਹੈ।
ਓਏ ਜੱਗੂ ਆ, ਇਹ ਜੱਗੂ ਹੈ ਚੋਲੇ ਵਾਲਾ। ਪਹਿਲਾ ਇੱਕ ਵੀ ਸੁੱਖ ਭਾਜੀ ਮੈਚ ਬਾਬੇ ਦੀ ਮਿਹਰ ਨਾਲ ਐਨ ਡਾਂਗ ਖੜਕ ਰਹੀ ਹੈ। ਗੁਰਪ੍ਰੀਤ ਭੋਜੀਆਂ ਸਾਹਿਬ ਦਾ ਵੀ ਧੰਨਵਾਦ, ਬਾਬੇ ਦੀ ਮਿਹਰ ਨਾਲ ਡੀਪੀ ਬਣ ਗਏ ਐ। ਆਓ ਬਾਬੇ ਦੀਆਂ ਮਿਹਰਾਂ ਨੇ। ਆਓ ਦੇਖਾਂਗੇ ਸਾਹਮਣੇ ਜੇ ਅਰਸ਼ ਲੱਗ ਗਿਆ ਐਨ ਸੋਨੇ ਦੇ ਸੁਹਾਗੇ ਵਾਲੀ ਗੱਲ ਬਣ ਜਾਣੀ ਹੈ। ਅਰਸ਼ ਵੀ ਤਿਆਰ ਬਰ ਤਿਆਰ ਹੈ, ਪਰ ਆਹ ਦੇਖਾਂਗੇ ਸਰਹਾ ਹੋਇਆ ਹੈ ਪੁਆਇੰਟ ਰੇਡਰ ਦੇ ਹਿੱਸੇ ਜਲਾ ਜੁੜਿਆ ਆ ਗੋਰਾ ਆ ਗਿਆ ਬਿੰਦਾ ਹੋਣਾ ਸਾਡਾ ਗਮਾਨਪੁਰੀਆ ਅਗਲਾ ਸਾਡਾ ਵੱਡਾ ਭਰਾ ਫਰਾਂਸ ਤੋਂ। ਆਹ ਦੇਖਾਂਗੇ ਸਾਹਮਣੇ ਉਹ ਸੁੱਖ ਹੈ ਭੰਗਾਲੇ ਵਾਲਾ, ਬੱਲੇ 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 ਹੋ ਗਈ ਹੈ। ਆਹ ਦੇਖਾਂਗੇ ਸਾਹਮਣੇ ਭੁੱਚਰ ਦੀ ਧਰਤੀ ਹੈ। ਉਹ ਦੁਨੀਆ ਨਾ ਚੁੱਟੀ, ਦੁਨੀਆ।
ਨਜ਼ਾਰਾ ਆਇਆ। ਵਾਹ ਓਏ ਚੋਲੇ ਵਾਲਿਆ, ਇੱਕ ਹੀ ਤੇਰਾ ਲੱਖ ਵਰਗਾ, ਪਰ ਆਹ ਦੇਖਾਂਗੇ ਸਾਹਮਣੇ ਫਰੰਦੀਪੁਰੀਆ ਤੇ ਦੇਖਾਂਗੇ ਸਾਹਮਣੇ ਬੱਲੇ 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 ਬੱਲੇ। ਵਾਹ, ਸਿਰ ਹੋ ਗਿਆ, ਟੁੱਟ ਗਿਆ ਮੇਲੇ ਦੇ, ਬਾਬੇ ਦੀ ਮਿਹਰ ਹੈ। ਅਗਲੀ ਰੇਡ ਇੰਦਰਜੀਤ ਦੀ, ਸਿੰਧਿਆ ਇੰਦਰਜੀਤ ਦੀ ਰੇਡ।
ਇੰਦਰਜੀਤ ਕਿਤੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਓਏ ਵੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕਿੰਨੇ ਪਾਉਣੀਆਂ ਕਬੱਡੀ। Majha ਕਬੱਡੀ ਵਾਲਾ ਉਹ ਵੀਰ ਨੇ ਸਾਡਾ, ਉਹ ਵੀ ਪੁੱਜਿਆ ਅੱਜ। ਵੱਡੇ ਕੱਪਣਾ ਵੱਡੇ ਭਰਾ ਦਾ ਕਹਿੰਦੇ ਸਨਮਾਨ ਹੋਇਆ। ਇੱਧਰ ਸਾਡਾ ਭੀਮ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਾਹਮਣੇ ਕਹਿੰਦੇ ਚਾਰ ਨੇ, ਚਵੇਂ ਦੇ ਚਵੇਂ ਤਿਆਰ ਨੇ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀ।
ਫਰੰਦੀਪੁਰੀਏ ਗੋਪੀ ਦਾ ਯਾਰ ਬਿੰਦਾ ਭੁੱਚਰ ਵੀ ਸਰਪੰਚ ਬਹੁਤ ਵੱਡਾ ਪਿਆਰ ਦੇ ਕੇ ਗਿਆ ਜਗਵੀਰ ਅਮਰੀਕਾ ਤੋਂ ਸਾਡੇ ਵੀਰ ਨੇ, ਦਿਲੋਂ ਧੰਨਵਾਦ ਹੈ ਵੱਡਿਆਂ ਭਰਾਵਾਂ ਦਾ। ਆਹ ਦੇਖਾਂਗੇ ਸਾਹਮਣੇ ਜੱਗੂ ਹੈ ਮੇਰੇ ਵੀਰੋ, ਇਹਦਾ ਸੈਦੋਵਾਲ ਪਿੰਡ ਹੈ, ਚਾਰ ਤਿਆਰ ਬਾਰ ਤਿਆਰ ਨੇ। ਆਓ ਦੇਖਾਂਗੇ ਸਾਹਮਣੇ ਬੱਲੇ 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 ਬੱਲੇ, ਕੌਣ ਕਰਵਾਵੇਗਾ? ਇਹ ਸੀਚੇ ਵਾਲੀਆ ਗੁਰਵਿੰਦਰ ਹੈ, ਇਹ ਸੀਚੇ ਵਾਲੀਏ ਮਾਰ ਦਿਆ ਕਰੋ। ਬਾਬੇ ਦੀ ਕਿਰਪਾ ਨਾਲ ਤਾੜੀ ਕਹਿ ਕੇ ਮਰਾਈ ਤੇ ਕੀ ਮਰਾਈ, ਜੇ ਤੁਸੀਂ ਆ ਮਾਰਦੇ ਹੋਣਾ ਉਦੋਂ ਗੱਲ ਹੋਰ ਬਣ ਜਾਂਦੀ ਹੈ। ਅੰਮ੍ਰਿਤ ਸਿਆ
ਲਖਵੀਰ ਅੱਜ ਤਾੜੀ ਨਹੀਂ ਤਾੜਾ ਵੱਜੂ, ਆਪਣੇ ਕਹਿਣ ਤੇ ਨਹੀਂ ਇਹ ਆਪੇ ਵੱਜੂ, ਇਹ ਵੀ ਗੱਲ ਪੱਕੀ ਹੈ। ਉਧਰ ਵੱਡਾ ਲਾਣ ਜੱਡਾ ਗਮਾਨਪੁਰੀਆ, ਓਏ ਸ਼ੇਰੇ ਹੁਣੀ ਭਰਾ, ਲਾਲੀ ਹੁਣੀ ਵੀਰ, ਓਏ ਮਲਕੀਤ ਹੁਣੀ ਕਹਿੰਦੇ ਆ ਏਕਮ ਦੇ ਤਿੰਨ ਜੱਫੇ 2000 ਦੇ, ਪਰ ਸਾਹਮਣੇ ਚੋਲਾ ਸਾਹਿਬ ਵਾਲਾ
ਓਏ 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 ਚੋਲੇ ਵਾਲਾ, ਚੋਲੇ ਵਾਲਾ, ਓਏ ਆ ਜੱਫੇ ਦਾ ਕਿੰਨੇ ਨਜ਼ਾਰਾ ਆਇਆ, ਕਰੀ ਤਾੜੀਆਂ।
ਇੱਥੇ ਰੱਖ।
ਜੋ ਵੱਡਾ ਭਰਾ ਲਾਹੌਰੀ ਮੱਲ ਵਾਲਾ ਤੇ ਫਰਾਂਸ ਤੋਂ ਵਹਿੰਦਾ ਹੋਊਗਾ, ਪਰ ਆਹ ਦੇਖਾਂਗੇ ਸਾਹਮਣੇ ਫਰੰਦੀਪੁਰੀਆ ਗੋਪੀ ਤੇ ਦੂਜੇ ਬੰਨੇ ਲਵ ਬਲੇਰ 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 ਪਿੰਡ ਵਾਲਾ ਤੇ
ਸੁਖਮਨ ਇਸ ਵੇਲੇ ਬਿਆਸ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਉਧਰ ਸਾਡਾ ਵੱਡਾ ਵੀਰ ਨੇ ਸ਼ੇਰਾ ਲਾਹੌਰੀ ਮਾਲੇ, ਨਾਲ ਗਿੰਦਾ ਗਮਾਨਪੁਰੀਆ ਫਰਾਂਸ, ਮਲਕੀਤ ਕਵੈਤ ਤੇ ਲਾਲੀ ਬੋਪਾਰਾ ਵੀਰ ਨੇ ਸਾਡੇ, ਇਹ ਭਰਾ ਲਾਣ ਕਰਾਉਂਦੇ ਐ। ਏਕਮ ਦੇ ਤਿੰਨ ਜੱਫੇ 2000 ਦੇ ਹੋਣਗੇ, ਏਕਮ ਦੇ ਤਿੰਨ ਜੱਫੇ 2000 ਦੇ। ਪਰ ਇੱਧਰ ਸਰਿਆਲੀ ਵਾਲਾ ਕਹਿੰਦੇ ਅੱਜ ਓਏ ਪੁੱਠੇ ਕਰੀ ਜਾਂਦਾ, ਪੁੱਠੇ ਕਰੀ ਜਾਂਦਾ।
ਵੀਰਾ ਆਇਆ, ਓ ਵੀਰਾ ਆਸਟ੍ਰੇਲੀਆ ਤੋਂ ਵੀਰਾ ਆਇਆ। ਆ ਦੇਖਾਂਗੇ ਸਾਹਮਣੇ ਮੇਰੇ ਵੀਰ ਅਮਰ ਪੰਘਾਲੇ ਪੰਜ ਸਾਹਿਬ ਕਹਿੰਦੇ ਵੀ ਅਰਸ਼ ਚੋਲਾ ਸਾਹਿਬ ਦੇ ਦੋ ਜੱਫੇ 5000 ਦੇ ਹੋਣਗੇ। ਆਓ ਦੋ ਜੱਫੇ 5000 ਦੇ ਹੋਣਗੇ ਮੇਰੇ ਵੀਰੋ। ਆਓ ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਇਹ ਤੂਫਾਨ ਹੈ ਕੋਟ ਬੁੱਢੇ ਪਿੰਡ ਵਾਲਾ। ਦੁਨੀਆ ਪਿਆਰ ਨਾਲ ਕਹਿੰਦੇ ਜੁਗਰਾਜ ਕਹਿੰਦੀ ਆ। 5000 ਵਾਲਾ ਪਹਿਲਾ ਜੱਫਾ, 5000 ਵਾਲਾ ਪਹਿਲਾ ਜੱਫਾ, 5000, 5000 5000 ਚੋਲਾ ਸਾਹਿਬ ਵਾਲਾ ਅਰਸ਼ ਮੇਰੇ ਵੀਰੋ, ਬੱਲੇ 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 ਬੱਲੇ। ਜਾਇਓ ਨਾ, ਹਾਲੇ ਤਾਂ ਕਿਰਪਾਨ ਮਿਆਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤਾਂ ਪ੍ਰਮੋਟਰ ਸਾਹਿਬ ਯਾਰ ਮੈਦਾਨ ਦੇ ਵਿੱਚ ਹੈ, ਝਰਮਲ ਸਿੰਘ, ਕੁਝ ਵੀ ਹੋ ਸਕਦਾ ਹੈ।
ਹਾਫ ਸਮਾਂ ਕੁਝ ਵੀ ਹੋ ਸਕਦਾ, ਬੜਾ ਕੁਝ ਬਾਕੀ ਹੈ, ਗੱਲ ਪੱਕੀ ਹੈ।
ਪੁਆਇੰਟ ਦੱਸੀਏ ਜੀ, ਉਧਰ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੇ ਪੁਆਇੰਟ ਨੇ 17 ਤੇ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਪੁਆਇੰਟ ਨੇ 25.5। 17 ਤੇ 25.5 ਨਾਲ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਫੌਜੀ ਵੀਰਿਆਂ ਦਾ, NRIਆਂ ਦਾ।
ਇੱਧਰ
ਚਰਨਜੀਤ ਸਿੰਘ, ਜਿੱਡੇ ਜਿੱਡੇ ਪਲੇਅਰ ਆ ਗਏ ਨਾ ਬਾਬੇ ਦੀ ਮਿਹਰ ਨਾਲ, ਮਾਝੇ ਦਾ ਆ ਵੀ ਮੈਚ ਜਿਹੜਾ ਉਹ ਇਤਿਹਾਸਕ ਮੈਚ ਹੋ ਜਾਣਾ ਹੈ।
ਇਹ ਬਾਕੀ ਇਤਿਹਾਸਿਕ ਹੋ ਜਾਣਾ ਹੈ। ਇਹ ਮਾਝੇ ਦੀ ਧਰਤੀ ਹੈ, ਆਹ ਪਿੰਡ ਦਾ ਪਹਿਲਾ 50 ਦੇ ਦਿਓਗੇ ਤੇ ਘਰੇ ਜਾ ਕੇ ਆਪਣੇ ਆਪ ਤੇ ਪ੍ਰਾਊਡ ਫੀਲ ਕਰੋਗੇ, ਆਪਣੇ ਆਪ ਨੂੰ ਮਾਣ ਮਹਿਸੂਸ ਕਰੋਗੇ ਕਿ ਅੱਜ ਅਸੀਂ ਭੁੱਚਰ ਗਏ ਮੇਲੇ 'ਚ, ਅਸੀਂ ਕੁਝ ਚੰਗਾ ਕਰਕੇ ਆਏ। ਤੁਹਾਡੀ
ਉਧਰ ਸਾਡਾ ਸ਼ਗਨ ਯੂਕੇ ਅਮਨ ਰਾਏ ਵੱਡਾ ਭਰਾ ਇੰਗਲੈਂਡ ਤੋਂ ਐਲਾਨ ਕਰਾਉਂਦਾ, ਚੋਲਾ ਸਾਹਿਬ ਵਾਲੇ ਜੱਗੂ ਦੇ ਦੋ ਜੱਫੇ 5000 ਦੇ। ਬਿੱਟੂ ਭੁੱਚਰ ਜੀ, ਬਿੰਦਾ ਸਰਪੰਚ ਸਾਹਿਬ ਕਹਿੰਦੇ ਆ ਵੀ ਅਰਸ਼ ਚੋਲਾ ਸਾਹਿਬ ਦੇ ਦੋ ਜੱਫੇ 5000 ਦੇ। ਇੱਕ ਲੱਗ ਗਿਆ, ਇੱਕ ਹੀ ਬਾਕੀ ਰਹਿ ਗਿਆ। ਲੈ ਵੀ ਏਕਮਾ, ਆਓ ਦੇਖਾਂਗੇ ਸਾਹਮਣੇ। ਵਾਹ
ਇੰਦਰਜੀਤ ਨੇ ਹੱਥ ਜਿਹਾ ਕਰਕੇ ਕਹਿੰਦਾ ਕਿ ਸਿੱਧੇ ਹੋ ਜਾਓ ਮਾਸੀ ਦੇ ਪੁੱਤੋ। ਚੋਲੇ ਵਾਲਾ ਕਹਿੰਦੇ ਰਾਜਾ ਵੀ ਵੱਡਾ ਬਲੌਗ ਬਣਾਈ ਜਾਂਦਾ ਹੈ ਤੇ ਸਾਡਾ ਛੰਨੀ ਵਾਲਾ ਵੀ ਕਹਿੰਦੇ ਵੱਖਰੇ ਵੱਖਰੇ ਐਂਗਲ ਤੋਂ ਤਸਵੀਰਾਂ ਲਾਈਵ ਕਰਦਾ ਹੈ। ਇੱਧਰ ਸਮਾਂ ਭਲਵਾਨ ਜੀ ਹੈ, ਉਸਤਾਦ ਲੋਕ ਨੇ ਸਾਂਭੀ ਬੈਠੇ ਹੈ। ਆਓ ਫਿਰਦਾ ਸਾਡਾ ਚਮਕੌਰ ਗਿੰਦੇ ਹੋਣਾ, ਉਹ ਸ਼ੇਰੇ ਹੋਣਾ ਕਹਿੰਦੇ ਸੈਫਲਾਬਾਦ ਦੇ ਵੱਡੇ ਮੇਲੇ ਤੇ ਵੱਡਾ ਸਨਮਾਨ ਕੀਤਾ ਸੀਗਾ। ਇਹ ਵੀ ਗੱਲ ਪੱਕੀ ਆ, ਸੋਨੀ ਦਾ ਕੀਤਾ ਸੀ ਵਿਨੋਦ ਬਾਬਾ ਨੇ, ਪਰ ਸਾਹਮਣੇ ਇਸ ਵੇਲੇ ਲਵ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਪ੍ਰਭ। ਇਹ ਵੀ ਕਹਿੰਦੇ ਤੁੰਨ ਤੁੰਨ
ਫਰੰਦੀਪੁਰੀਏ ਗੋਪੀ ਦੇ ਦੋ ਜੱਫੇ 5000 ਦੇ ਹੋਣਗੇ, 5-5000 ਲੱਗਣ ਡੈ ਪਿਆ ਹੈ। ਜੀਤੇ ਬਹਿਸ ਹੋਣੀ, ਸਗਨ ਹੋਣੀ ਕਹਿੰਦੇ ਆ ਵੀ ਜੱਗੂ ਦੇ ਮੇਰੇ ਵੀਰੋ ਦੋ ਜੱਫੇ 5000 ਦੇ। ਆਹ ਦੇਖਾਂਗੇ ਸਾਹਮਣੇ, ਇਹ ਕਹਿੰਦੇ ਜੱਗੂ ਹੈ, ਸੈਦੋ ਵਾਲੀ ਹੈ। ਨਿਸ਼ਾਨ ਢਿੱਲੋਂ ਜੀ ਕਹਿੰਦੇ ਵੀ 19 ਮਈ ਨੂੰ ਵੱਡਾ ਮੇਲਾ, ਬਾਬੇ ਦੀ ਮਿਹਰ ਨਾਲ ਹਿੰਦੁਸਤਾਨ ਦੇ ਸਾਰੇ ਵੱਡੇ ਭਲਵਾਨ ਆਉਣੇ ਆ। ਬਹੁਤ ਬਹੁਤ ਧੰਨਵਾਦ ਹੈ। ਆਓ ਦੇਖਾਂਗੇ ਸਾਹਮਣੇ ਏਕਮਾ ਸ਼ੇਰੇ ਹੋਣੇ ਨੇ, ਗਿੱਦੇ ਹੋਣਾ ਨੇ, ਲਾਲੀ ਸਰਪੰਚ ਹੋਣਾ ਨੇ 2000 ਲਾਇਆ ਹੋਇਆ, ਪਰ ਆਹ ਦੇਖਾਂਗੇ ਸਾਹਮਣੇ ਜੱਗੂ ਦਾ ਕਹਿੰਦੇ 5000 ਲੱਗਿਆ ਹੋਇਆ, ਪਰ ਆਹ ਕਹਿੰਦੇ ਪ੍ਰਭਾ ਤੇ ਦੂਜੇ ਬਣੇ ਅਮਰ ਨੇ ਗਿੰਦਾ ਗਮਾਨਪੁਰ, ਮਲਕੀਤ ਕਵੈਤ, ਸ਼ੇਰਾ ਲਾਹੌਰੀਵਾਲ ਮਾਝੇ ਦੇ ਧੱਕੜ ਪ੍ਰਮੋਟਰ ਨੇ। ਗਿੰਦਾ ਗਮਾਨਪੁਰ, ਮਲਕੀਤ ਕਵੈਤ, ਸ਼ੇਰਾ ਲਾਹੌਰੀਵਾਲ ਮਾਝੇ ਦੇ ਧੱਕੜ ਪ੍ਰਮੋਟਰ ਨੇ। ਵੱਡਿਆਂ ਭਰਾਵਾਂ ਦਾ ਧੰਨਵਾਦ। ਪਰ ਆਓ ਦੇਖਾਂਗੇ ਸਾਹਮਣੇ ਸੁਖਮਨ ਆ ਗਿਆ, ਇਹਦਾ ਬਿਆਸ ਪਿੰਡ ਆ ਮੇਰੇ ਵੀਰੋ, ਚਾਰ ਤਿਆਰ ਬਰ ਤਿਆਰ ਹੈ, ਇੱਕ ਬੰਨੇ ਗਿੱਦਰ ਵੀ ਤਿਆਰ ਹੈ। ਆਹ ਕਦੇ ਸੀਚੇ ਵਾਲੀਆ, ਆਓ ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ ਤੇ ਬੱਲੇ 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 ਬੱਲੇ
ਇੱਥੇ ਰੱਖੇ ਪਾ ਦਿਆ ਕਰਨ। ਜੇ ਸੱਪਾਂ 'ਚ ਜ਼ਹਿਰ ਨਾ ਹੁੰਦਾ ਤੇ ਲੋਕਾਂ ਨੇ ਰੱਸਿਆਂ ਦਾ ਕੰਮ ਲਿਆ ਕਰਨਾ ਸੀਗਾ। ਲਖਬੀਰ, ਜੇ ਸਮੁੰਦਰ ਖਾਰਾ ਨਾ ਹੁੰਦਾ ਤੇ ਲੋਕਾਂ ਨੇ ਘੁੱਟੋ ਘੁੱਟੀ ਪੀ ਜਾਣਾ ਸੀਗਾ। ਇਹ ਗੱਲ ਪੱਕੀ ਹੈ। ਤੇਜ
ਸਾਡਾ ਵੀਰ ਹੈ ਗੁਰਲਾਲ ਡਾਕਟਰ ਤੇ ਨਾਲ ਬਿੰਦਾ ਭੁੱਚਰ ਵੀ ਕਹਿੰਦੇ ਵੀ 1000 ਹੋਵੇਗਾ ਮੇਰੇ ਵੀਰੋ, ਦੋ ਜੱਫਿਆਂ ਦਾ ਰਾਜੇ ਭੁੱਚਰ ਵਾਲੇ ਦਾ। ਬਹੁਤ ਬਹੁਤ ਧੰਨਵਾਦ ਹੈ। ਸਾਰੇ ਖਿਡਾਰੀ ਕਹਿੰਦੇ ਚੋਟੀ ਦੇ ਆਇਆ। ਅੱਜ ਦਾ ਮੇਲਾ ਵੀ ਐਨ ਇਤਿਹਾਸਕ ਘਰਿਆਲਾ ਸਾਹਿਬ ਮੈਚ ਹੋ ਜਾਣਾ, ਬਾਬੇ ਦੀ ਮਿਹਰ ਹੈ। ਘਰਿਆਲਾ ਸਾਹਿਬ ਦਾ ਬਹੁਤ ਬਹੁਤ ਸਤਿਕਾਰ। ਪਰ ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ ਵੀਰਾ ਸਰਹਾਲੀ ਵਾਲਾ, ਜਿੰਨੇ ਟੱਚ ਲਾਉਂਦਾ ਉਹਨੇ ਜੱਫੇ ਪਾਉਂਦਾ, ਜਿੰਨੇ ਟੱਚ ਲਾਉਂਦਾ ਉਹਨੇ ਜੱਫੇ ਪਾਉਂਦਾ। ਇੱਕ ਵੀ ਬਾਈ ਵੀਰੇ ਦੇ ਨਾਮ ਤੇ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਆਓ ਸਾਹਿਬ ਵਾਲੇ ਕਹਿੰਦੇ ਜੱਗੂ ਨੇ ਦੋ ਜੱਫੇ 5000 ਦੇ, 2000 ਲੱਗਿਆ ਮੇਰੇ ਵੀਰੋ। ਦੇਖਾਂਗੇ ਸਾਹਮਣੇ ਏਕਮ ਪਤਾਪੁਰੀਆ, ਆਹ 2000 ਦਾ ਪਹਿਲਾ ਜੱਫਾ ਲੱਗਣ ਦਾ ਯਤਨ ਤੇ ਬੱਲੇ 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 ਬੱਲੇ।
ਕੱਲ ਵੱਡਾ ਮੇਲਾ ਹੋ ਗਿਆ, ਅੱਜ ਕਹਿੰਦੇ ਅਮਨ ਰੋਜੀ ਨੇ ਗੱਲਾਂ ਟਿਕਾਣੇ ਲਾਈਆਂ। ਇਹ ਮੈਂ ਨਹੀਂ, ਇਹ ਸਾਡਾ ਤੇਜਪਾਲ ਕਹਿੰਦਾ ਵਿਨੋਦ ਬਾਬਾ ਨੇ। ਲਓ ਸਾਹਮਣੇ ਇਸ ਵੇਲੇ ਕਹਿੰਦੇ ਸਾਬੇ ਦੀ ਕਬੱਡੀ ਪੈਂਦੀ ਹੈ, ਭੂਰਿਆਂ ਵਾਲਾ ਇੱਕ ਕੰਨੀ ਤੇ ਕਹਿੰਦੇ, ਪਰ ਟੱਕਰ ਆਹ ਟੱਕਰ ਦਾ ਕੋਈ ਮੁੱਲ ਨਹੀਂ ਹੈ। ਇੱਕ ਪਾਸੇ ਕਹਿੰਦੇ ਤਜਰਬੇਕਾਰ ਹੈ ਤੇ ਇੱਕ ਪਾਸੇ ਕਹਿੰਦੇ ਧਰਤੀ ਧੱਕ ਹੈ। ਇਹ ਵੀ ਗੱਲ ਪੱਕੀ ਹੈ।
ਤੇ ਇੱਕ ਲੱਗ ਗਿਆ, ਵੱਡਾ ਭਰਾ ਕਹਿੰਦਾ ਵੀ ਦੋ ਹੋਰ ਲਾਵੇ ਤੇ 11,000 ਦਿੱਤਾ ਜਾਵੇਗਾ ਚੋਲਾ ਸਾਹਿਬ ਦੇ ਅਰਸ਼ ਨੂੰ। ਮੇਰੇ ਵੀਰੋ ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ ਹੈ। ਆਓ ਦੇਖਾਂਗੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਹੈ ਕਹਿੰਦੇ ਰੇਸ਼ਮ ਸਿੰਘ। ਆਓ ਦੁਨੀਆ ਦਾ ਮਹਾਨ ਕਬੱਡੀ
ਸ਼ੇਰਾ ਵੀਰ ਨਾਲ ਸਾਡਾ ਲਾਲੀ ਤੇ ਕਹਿੰਦੇ ਹੁਣੀ ਭਰਾ ਕਹਿੰਦੇ ਹੋਣੇ ਏਕਮ ਦੇ ਦੋ ਜੱਫੇ 6000 ਦੇ,
6000, 11,000, 5000। ਦੁੱਖ ਟੁੱਟ ਗਿਆ, ਪਰ ਆਓ ਦੇਖਾਂਗੇ ਸਾਹਮਣੇ ਬੱਲੇ ਬੱਲੇ ਕਰਵਾ ਗਿਆ ਧਰਮਵੀਰ ਬਾਸਰ ਕੇ ਆਇਆ ਮੇਰੇ ਵੀਰੋ, ਸਾਡਾ ਇਸੇ ਪਿੰਡ ਵਾਲਾ ਮੁੰਡਾ ਭਲਵਾਨਾਂ ਦਾ ਸ਼ੇਰਾ ਭੁੱਚਰ ਇੰਗਲੈਂਡ ਬਗੇਲ ਰਾਮੂ ਵਾਲੀਆ। ਕਹਿੰਦੇ ਵੀ 16 ਪ੍ਰੋ ਆਈਫੋਨ ਦਾ ਮਾਨ ਸਨਮਾਨ ਕਰਾਂਗੇ ਧਰਮਵੀਰ ਬਾਸਰਕੇ ਦਾ। ਸਰਦਾਰ ਅੰਗਰੇਜ਼ ਸਿੰਘ ਸਰਪੰਚ ਦਾ ਬੇਟਾ, ਇਸੇ ਪਿੰਡ ਵਾਲਾ ਭਲਵਾਨਾਂ ਦਾ ਬੇਟਾ ਸ਼ੇਰਾ ਭਰਾ ਸਾਡਾ। ਪਰ ਆਹ ਦੇਖਾਂਗੇ 6000 ਦਾ, 6000 ਦਾ ਪਹਿਲਾ ਜੱਫਾ ਪਤਾਪੁਰੀਆ ਏਕਮ। ਬੱਲੇ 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 ਬੱਲੇ।
ਮਾਟੇ ਲਖਬੀਰ ਤਗੜਾ ਨਹੀਂ, ਬੜਾ ਤਗੜਾ ਓਏ।
ਕਿੰਨੂੰ ਕਿੰਨੂੰ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ। ਅੱਜ ਦੇ ਮੇਲੇ ਤੇ ਆਣ ਸਿਰਾ ਕਰ ਗਿਆ ਸਿੱਧਿਆ ਜੱਗੂ ਆ ਗਿਆ।
ਲਓ ਸਾਹਮਣੇ ਕਹਿੰਦੇ ਜੱਗੂ ਕਬੱਡੀ ਪਾ ਰਿਹਾ ਹੈ। ਰੈਂਬੋ ਹੁਣੀ ਇਕੱਠੇ ਆਏ ਸੀ ਭਰਾ ਸਾਡੇ, ਰੈਂਬੋ ਵੀ ਨਹੀਂ ਟਲਦਾ ਕਦੇ ਕਦੇ, ਕਹਿੰਦਾ ਅੱਜ ਤੇ ਫੀਲਿੰਗ ਹੀ ਸਾਂਝੇ ਦਾਤ ਵਾਲੀ ਹੈ। ਵਿਰੋਧ ਬਾਬਾ ਨੇ ਲਓ ਸਾਹਮਣੇ ਇਸ ਵੇਲੇ ਜੱਗੂ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅਰਸ਼ ਓਏ ਕੁਝ ਵੱਖਰਾ ਕਰਨਾ ਪੈਣਾ ਓਏ। ਪਰ ਸਾਹਮਣੇ ਕਹਿੰਦੇ ਇਹ ਕਹਿੰਦੇ ਤਾਬੇ ਭਲਵਾਨ ਦਾ ਚੇਲਾ ਹੈ।
ਆਓ ਤਾਬੇ ਭਲਵਾਨ ਦਾ ਚੇਲਾ ਵੀ ਮੇਰੇ ਵੀਰੋ ਐਨ ਸਿਰਾ ਕਰਵਾ ਜਾਂਦਾ ਹੈ। ਖੇਡਿਆ ਬਾਬਾ ਪ੍ਰੇਮ ਸਿੰਘ ਕਬੱਡੀ ਕਲੱਬ ਫਰਾਂਸ ਦੇ ਲਈ, ਗਿੰਦੇ ਗਮਾਨਪੁਰੇ ਹੋਣਾ ਦੇ ਲਈ ਖੇਡਿਆ ਮੇਰੇ ਵੀਰੋ ਫਰਾਂਸ ਦੇ ਲਈ। ਮੋਹਿਤ ਸੋਹਲਾ ਵਾਲਾ ਆਇਆ ਹੋਇਆ ਜਦੋਂ ਬਾਬੇ ਹਰਜੀਤ ਸੋਹਲ, ਗੁਰਦੇਵ ਫੌਜੀ ਸਰਪੰਚ ਸਾਹਿਬ, ਸਾਰੇ ਵੀਰਾਂ ਵੱਲੋਂ ਵੱਡਾ ਮੋਟਰਸਾਈਕਲ ਦਿੱਤਾ ਜਾਵੇਗਾ, ਵੱਡਾ ਮਾਨ ਸਨਮਾਨ। ਪਰ ਆ ਦੇਖਾਂਗੇ ਸਾਹਮਣੇ ਬੱਲੇ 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 ਬੱਲੇ, ਓ ਸੀਚੇ ਵਾਲੀਆ, ਓ ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ।
ਘਟੋਣੀ ਪੈਂਦੀ ਹੈ, ਗੱਲ ਪੱਕੀ ਹੈ। ਕੁਲਦੀਪ ਵੀਰ ਸਾਡਾ ਸੇਵਾਦਾਰ ਨੇ, ਉਹ ਬੇਨਤੀਆਂ ਭਰਾ ਬਣ ਕੇ ਪਾਣੀ ਪੁੱਛਦਾ ਕਰਦੇ, ਕਿਉਂਕਿ ਫਰੰਦੀਪੁਰੀਏ ਨੇ ਜੱਫਾ ਲਾ ਦਿੱਤਾ, ਫਰੰਦੀਪੁਰੀਏ ਨੇ ਉਹ ਜੱਫਾ ਲਾ ਦਿੱਤਾ।
ਦੁਨੀਆ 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 ਐਨ ਲੱਤ ਟੁੱਟੀ, ਭੰਗੜੇ ਪੈ ਗਏ, ਬੱਲੇ ਬੱਲੇ ਬੱਲੇ, ਵਾਹ ਸਿਰਾ ਹੋ ਗਿਆ। ਕਾਕਾ ਕਲੇਰ ਜੀ ਨੇ ਆਣ ਕੇ ਥਾਪੀ ਦਿੱਤੀ ਆ ਤੇ ਮੁੰਡੇ ਨੇ ਕਹਿੰਦੇ ਆਹ ਨਿਮਰਤਾ ਨੇ ਮੇਰੇ ਵੀਰੋ ਅਮਰ ਨੂੰ ਬਹੁਤ ਉੱਚੀ ਲੈ ਕੇ ਜਾਣਾ ਹੈ। ਮੈਂ ਬੇਨਤੀ ਕਰਦਾ ਬਿੱਟੂ ਭਾਈ ਥੋੜਾ ਜਿਹਾ ਵੀਰਿਆਂ ਨੂੰ ਕਹੀਏ ਵੀ ਆਪਾਂ ਥੋੜਾ ਥੋੜਾ ਗਰਾਊਂਡ ਕਲੀਅਰ ਕਰ ਦਈਏ। ਸਰਦਾਰ ਕੁਲਵੰਤ ਸਿੰਘ ਜੀ ਆਏ, ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਦੇ ਮੇਲੇ ਤੇ ਪੁੱਜਣ ਦੇ ਲਈ। ਆਓ ਛੋਟਾ ਸੁਖਮਨ ਜੀ ਵੀ ਆਏ ਆ, ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ ਬਾਈ ਜੀ। ਪਰ ਆਹ ਦੇਖਾਂਗੇ ਸਾਹਮਣੇ ਉਹ ਮੁੰਡੇ ਅੱਜ ਸਿਰਾ ਕਰਵਾ ਗਏ ਆ, ਸੀਤੇ ਵਾਲੀਏ, ਸੀਤੇ ਵਾਲੀਏ, ਸੀਤੇ ਵਾਲੀਏ, ਸੀਤੇ ਵਾਲੀਏ, ਬੱਲੇ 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 ਬੱਲੇ। ਸਰਪੰਚ ਜੀ ਆਏ ਐ ਤੇ ਵੱਡਾ ਭਰਾ ਕਹਿੰਦੇ ਮਹਾਨ ਪ੍ਰਮੋਟਰ ਹੈ, ਜੰਗਲੇ ਨਾਲ ਖੇਡਿਆ ਜਿਹੜਾ ਇੰਨੇ ਪੈਸੇ ਲਾਉਂਦਾ ਕਬੱਡੀ ਤੇ। ਬਹੁਤ ਬਹੁਤ ਧੰਨਵਾਦ ਸ਼ੇਰਾ ਜੀ ਦਾ। ਆਹ ਦੇਖਾਂਗੇ ਸਾਹਮਣੇ ਬੱਲੇ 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 ਬੱਲੇ, ਪ੍ਰਭਾ ਤੇ ਗੋਰਾ, ਪ੍ਰਭਾ ਤੇ ਗੋਰਾ, ਬੱਲੇ ਬੱਲੇ ਹੋ ਗਈ, ਹਰ ਰੇਡ ਤੇ ਲਲਕਾਰੇ ਵੱਜਦੇ।
ਆ ਗਿਆ ਦਿਲੋਂ ਬਾਬਾ ਨੇ ਸਭ ਦਾ ਔਰ ਸਭ ਦਾ ਧੰਨਵਾਦ ਨੇ। ਨਾਲ ਸਾਹਮਣੇ ਕਹਿੰਦੇ ਬਿਆਸ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਉਧਰ ਸੁੱਖ ਹੁਣੀ ਗਿਰਦੇ ਤੋਂ ਨਹੀਂ ਤੇ ਬੀਜੇ ਬਾਲ ਹੁਣੀ ਹਰਚੰਦ ਹੁਣੀ ਭਰਾ ਖੜੇ ਨੇ, ਉਹ ਧੰਨਵਾਦ ਨੇ ਉਹਨਾਂ ਦਾ ਵੀ। ਦਿਲੋਂ ਬਾਬਾ ਨੇ ਹੈਪੀ ਅਰਸ਼ ਇੱਧਰ ਲਾਡੀ ਕਰਾਈ ਸੀ
11,000 ਹੋਵੇਗਾ, 11,000 ਦੇ ਦੋ ਹੀ ਜੱਫੇ ਬਾਕੀ ਰਹਿ ਗਏ ਆ। ਬਿੱਟੂ ਸਾਡਾ ਪੁੱਤਰ ਜੀ, ਬਿੱਲਾ ਸਰਪੰਚ ਸਾਹਿਬ ਹੋਣਾ ਬਣਿਓ। 11,000, 11,000 ਦਾ ਦੂਜਾ ਜੱਫਾ। ਬਾਈ ਪਰੇ ਪਰੇ ਹਟ ਜਾਓ। ਇਹ ਬਾਈ ਅਰਸ਼ ਦੇ ਜੱਫੇ ਕਿਹਨੂੰ ਕਿਹਨੂੰ ਵਧੀਆ ਲੱਗ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। 11,000 ਬੋਲਤਾ ਸੀਗਾ, 5000 ਦਵਾ ਦਈਏ ਜੀ ਬਿੱਟੂ ਭਾਜੀ, ਪੁੱਚਰ ਸਾਹਿਬ 5000 ਪੁੱਜਦਾ ਕਰ ਦਿਓ ਜੀ।
ਤਾੜੀਆਂ।
ਇੱਕ ਹੋਰ ਲਾ ਦੇ 11,000 ਦਵਾ ਦਿਆਂਗੇ। ਬਹੁਤ ਬਹੁਤ ਧੰਨਵਾਦ ਆ ਜੀ। ਆਓ ਦੇਖਾਂਗੇ ਸਾਹਮਣੇ ਕਬੱਡੀ ਪੈ ਰਹੀ ਹੈ, ਚਾਰ ਤਿਆਰ ਬਰ ਤਿਆਰ ਨੇ। 5000 ਦਾ ਪਹਿਲਾ ਜੱਫਾ ਸ਼ਗਨ ਯੂਕੇ ਜੀਤਾ ਸਾਡਾ ਵੀਰ ਅਮਨ ਰਾਏ ਹੋਣਾ ਵੱਲੋਂ। ਆਹ ਦੇਖਾਂਗੇ ਸਾਹਮਣੇ ਜੱਗੂ ਹੈ ਪੰਜ ਸਾਹਿਬ ਹੋਣਾ ਵੱਲੋਂ ਮੋਹਿਤ ਦਾ ਮਾਨ ਸਨਮਾਨ ਬਾਬੇ ਖਾਕੀ ਸ਼ਾਹ ਦੇ ਮੇਲੇ ਤੇ ਮੋਟਰਸਾਈਕਲ ਨਾਲ ਹੋਵੇਗਾ। ਬਹੁਤ ਬਹੁਤ ਧੰਨਵਾਦ ਹੈ। ਅੱਜ ਭੁੱਚਰ ਦੀ ਧਰਤੀ ਬਾਬਾ ਰਜਾਣਾ ਜੀ ਦਾ ਮੇਲਾ, ਸਾਰੀ ਸੰਗਤ ਲਾਗੋਂ ਲਾਗਾਂ ਦੀ ਆਈ ਹੋਈ ਹੈ। ਦੇਖਾਂਗੇ ਸਾਹਮਣੇ ਇੰਦਰਜੀਤ ਕਮੋੜ ਢਾਏ ਵਾਲਾ ਪਿੰਡ ਹੈ, ਕੋਈ ਚੋਲਾ ਸਾਹਿਬ ਵਾਲਾ ਕਹਿ ਦਿੰਦਾ, ਪਰ ਦੇਖਾਂਗੇ ਸਾਹਮਣੇ ਬੱਲੇ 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 ਬੱਲੇ, ਵਾਹ ਓਏ ਗਿੰਦਰਾ। ਪਤਾਪੁਰੀਏ ਦੇ ਦੋ ਹੀ ਜੱਫੇ 6000 ਦੇ ਹੋਣਗੇ। ਆਹ ਪੈ ਗਈ ਰੇਡ, ਛਿੰਦਿਆ ਕਰ ਗੱਲ।
ਲਓ ਸਾਹਮਣੇ ਕਹਿੰਦੇ ਰੇਡ ਪਾਉਣ ਲਈ ਲੱਭ ਵਧਿਆ ਹੋਇਆ ਹੈ ਏਕਮ। ਆ ਸ਼ੇਰੇ ਹੁਣੀ ਕਹਿੰਦੇ ਆ ਵਾਰ-ਵਾਰ ਕੂੜੀਆਂ ਹੀ ਮਾਰਦੇ ਆ, ਕਹਿੰਦੇ ਏਕਮ ਨੂੰ ਕਹਿੰਦੇ 6000 ਦੇਣਾ 6000। ਓਏ ਜੱਗੂ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲੈ ਵੀ ਰਾਜੇ, ਅੱਜ ਘਰ ਦਾ ਵੇਲਾ ਹੈ। ਓਏ ਮੁੰਡਿਆ, ਹੋਮ ਗਰਾਊਂਡ ਹੈ, ਹੋਮ ਗਰਾਊਂਡ ਹੈ। ਅੱਜ ਚਾਚੇ ਵੀ ਆਏ ਆ, ਭਰਾ ਵੀ ਆਏ ਆ, ਯਾਰ ਵੀ ਆਏ ਆ।
ਅੱਜ ਚਾਚੇ ਵੀ ਆਏ ਆ, ਭਰਾ ਵੀ ਆਏ ਆ, ਯਾਰ ਵੀ ਆਏ ਆ। ਨਿਸ਼ਾਨ ਸਿੰਘ ਸਾਡੇ ਢਿੱਲੋਂ ਸਾਹਿਬ ਆਇਆ। 18 ਨੂੰ ਵੀ ਮੇਲਾ ਵੱਡਾ, ਛੇਵੇਂ ਪਾਤਸ਼ਾਹ ਦੀ ਉਹ ਧਰਤੀ ਕਰਮਾਂ ਵਾਲੀ ਹੋਵੇਗੀ ਮੇਰੇ ਵੀਰੋ। ਬਹੁਤ ਬਹੁਤ ਸਤਿਕਾਰ ਹੈ। ਆਹ ਕਹਿੰਦੇ ਧਰਮ ਸਿੰਘ ਸਰਪੰਚ ਦਾ ਬੇਟਾ ਹੈ, ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਦੀ ਅਕੈਡਮੀ ਵਿੱਚ ਰਹਿ ਕੇ ਮਿਹਨਤ ਕਰਦੇ ਆ। ਆਹ ਦੁਨੀਆ ਦਾ ਵੱਡਾ ਮੱਲ ਹੈ। ਪਰ ਦੇਖਾਂਗੇ ਸਾਹਮਣੇ ਭੰਗਾਲੇ ਵਾਲਾ ਸੁੱਖ ਤੇ ਦੂਜੇ ਬੰਨੇ ਆਹ ਕਹਿੰਦੇ ਮੁੰਡਾ ਇਹ ਰੇਸ਼ਮ ਹੈ। ਸ਼ੇਰੇ ਭੁੱਚਰ ਦਾ ਇੰਗਲੈਂਡ ਤੋਂ ਬਗੇਲ ਰਾਮੂ ਵਾਲੀ ਵਾਲਾ ਤੇ ਨਾਲ ਸਾਡਾ ਵੀਰ ਹੈ। ਆਓ ਕਹਿੰਦੇ ਇੰਗਲੈਂਡ ਦੇ ਵਿੱਚ ਰਹਿੰਦਾ ਹੈ। ਸਾਰਿਆਂ ਭਰਾਵਾਂ ਦਾ ਵੱਡਾ ਧੰਨਵਾਦ। ਖੇਡ ਮੈਦਾਨ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਇਹ ਚੋਲਾ ਸਾਹਿਬ ਵਾਲਾ ਕਹਿੰਦੇ ਮੇਰੇ ਵੀਰੋ ਰਾਜਾ
ਇਹ ਚੋਲਾ ਸਾਹਿਬ ਵਾਲਾ ਵੀ ਆ ਕਹਿੰਦੇ ਇਸੇ ਪਿੰਡ ਵਾਲਾ।
ਰਾਜਾ,
ਓਏ ਰਾਜਾ ਇਸ ਵੇਲੇ ਪਰ ਸਾਹਮਣੇ।
ਕੋਈ ਗੱਲ ਨਹੀਂ, ਇੱਕ ਹੀ ਤੇਰਾ ਲੱਖ
ਲੈ ਵੀ ਰਾਜੇ, ਮੇਲਾ 12 ਸਾਲੀ ਬਾਅਦ ਹੋਣਾ, ਇਹਨੇ ਫੇਰ ਆ ਜਾਣਾ, ਫੇਰ ਕਰੀ ਟਰਾਈ, ਫੇਰ ਗੱਲ ਟਿਕਾਣੇ ਲਾਈ। ਲਓ ਸਾਹਮਣੇ ਇਸ ਵੇਲੇ ਰੱਬ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਰਾਜਬਣ ਕਹਿੰਦੇ ਏਕਮ ਤਿਆਰ ਬਰ ਤਿਆਰ ਏਕਮ, ਪਰ ਏਕਮ ਕਹਿੰਦਾ ਹੁਣੇ ਉਸਤਾਦ, ਹੁਣੇ ਸਾਹਮਣੇ ਜੋੜ ਦਿੱਤਾ ਹੈ।
ਇਸ਼ਾਰਾ ਹੋ ਗਿਆ, ਇੱਕ ਇੱਕ ਰੇਡ ਦਾ ਇਸ਼ਾਰਾ ਹੋ ਗਿਆ। ਅਲਗੋਂ ਕੋਠੀ ਵਾਲਾ ਵੱਡਾ ਭਰਾ ਵੀ ਆਇਆ, ਕਹਿੰਦੇ ਵੱਡਾ ਸਤਿਕਾਰ ਹੈ, ਦਿਲੋਂ ਧੰਨਵਾਦ ਹੈ ਗੋਪੀ ਹੁਣੇ। ਆਓ ਦੇਖਾਂਗੇ ਇੱਕ ਇੱਕ ਰੇਡ ਦਾ ਇਸ਼ਾਰਾ ਹੋ ਗਿਆ। ਇਹ ਸੁਖਮਨ ਹੈ ਮੇਰੇ ਵੀਰੋ ਬਿਆਸ ਵਾਲਾ। ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ 11,000 ਦਾ ਜੱਫਾ ਹੋਵੇਗਾ, ਜੇ ਲੱਗ ਗਿਆ 11,000 ਦਿੱਤਾ ਜਾਵੇਗਾ। ਆਓ ਦੇਖਾਂਗੇ ਸਾਹਮਣੇ ਬੱਲੇ ਬੱਲੇ ਬੱਲੇ, ਵਾਹ ਓਏ ਕਮਾਲ ਹੈ।
ਪੀਜੇ ਬਰਗਰ ਤੇ ਗੋਲ ਗੱਪੇ ਵੀ ਆਂਦੇ ਖਵਾਉਣੇ, ਇਹ ਗੱਲ ਪੱਕੀ ਹੈ।
ਸਾਡੇ
ਵੱਡੀ ਗੱਲ ਨੇ ਇਹ ਸ਼ਾਨ ਢਿੱਲੋਂ ਨਹੀਂ ਸੱਦੇ ਦਿੱਤੇ ਆ ਭਰਾ ਨੇ ਸਾਡੇ।
ਸਿੰਦੇ ਕਮੇਰ ਬਾਈ, ਉਹ ਗਰਾਊਂਡ ਕਲੀਅਰ ਕਰ ਦਿਓ। ਆ ਜੱਫਾ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਦੇ ਪੁਆਇੰਟ ਨੇ 31 ਤੇ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਪੁਆਇੰਟ ਨੇ 41.5 ਚੱਲਦੇ ਮੈਚ ਵਿੱਚ ਘਰਿਆਲਾ ਜਿੱਤ ਗਈ। ਛੰਨਾ ਵਾਲਿਆ ਅਪਡੇਟ ਪਾਏਗਾ, ਪਰ ਮੈਚ ਬਹੁਤ ਤਗੜਾ ਹੋਇਆ। ਬਾਬੇ ਦੀ ਮਿਹਰ ਹੈ, ਗੋਲਟੀ ਦਾ ਯਾਰ ਹੈ। ਦਿਲੋਂ ਧੰਨਵਾਦ ਹੈ ਸਾਰੇ ਸਾਊਂਡ ਵਾਲੇ ਭਰਾ ਦਾ, ਜਿੰਨੇ ਵੀ ਵੀਰ ਇਸ ਪਿੰਡ ਦੇ, ਸਾਡਾ ਜਗਵੀਰ ਭੁੱਚਰ ਅਮਰੀਕਾ ਤੋਂ, ਸਾਡੇ ਸ਼ੇਰਾ ਇੰਗਲੈਂਡ ਤੋਂ ਵੀਰ ਹੈ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਸੁੱਖਾ ਪੰਜਾਬ ਮੋਟਰ ਵਾਲਾ ਰਹਿੰਦਾ ਤਿੰਮੋਵਾਲ ਪਿੰਡ ਵਾਲਾ ਆਸਟ੍ਰੇਲੀਆ ਦੇ ਵਿੱਚ, ਬੜਾ ਪਿਆਰ ਹੈ ਸਾਰੇ ਵੱਡਿਆਂ ਵੀਰਿਆਂ ਦਾ। ਉਧਰ 12।